ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਗਾਇਕ ਨਿਰਮਲ ਸਿੱਧੂ। ਤੇ ਸਮਾਂ ਬਹੁਤ ਵੱਡੀ ਚੀਜ਼ ਹੁੰਦੀ ਹੈ, ਸਮਾਂ ਖਿੱਚ ਕੇ ਲੈ ਕੇ ਆਇਆ। ਗਲਾਸਗੋ ਰਾਤ ਸ਼ੋਅ ਸੀਗਾ ਤੇ ਅੱਗੋਂ ਫਿਰ ਮਨਦੀਪ ਖੁਰਮੀ ਭਾਜੀ, ਉਹਨਾਂ ਦਾ ਪਿਆਰ ਸਤਿਕਾਰ ਸਾਡੇ ਨਾਲ ਹੀ ਹੈ। ਤੇ ਅੱਜ ਅਸੀਂ ਪੰਜ ਦਰਿਆ ਦੇ ਆਫੀਸ਼ੀਅਲ ਜਿਹੜਾ ਸਟੂਡੀਓ ਹੈ, ਉਹਦੇ ਵਿੱਚ ਹਾਜ਼ਰ ਹੈ। ਤੇ ਮੈਂ ਬਹੁਤ ਲੱਕੀ ਹਾਂ ਕਿ ਜਿਹੜਾ ਪੰਜ ਦਰਿਆ ਦਾ ਅੱਜ ਪੰਜਵਾਂ ਅੰਕ ਹੈ, ਉਹ ਮੇਰੇ ਹੱਥੋਂ ਰਿਲੀਜ਼ ਕੀਤਾ ਜਾ ਰਿਹਾ ਹੈ। ਆਹ ਅਖਬਾਰ ਮੇਰੇ ਕੋਲੇ ਆ ਗਿਆ। ਸਭ ਤੋਂ ਪਹਿਲਾਂ ਅਖਬਾਰ ਮੈਂ ਖੋਲ੍ਹਣਾ ਹੈ। ਹਲੇ ਮਨਦੀਪ ਖੁਰਮੀ ਨੇ ਵੀ ਨਹੀਂ ਖੋਲ੍ਹਿਆ, ਸਭ ਤੋਂ ਪਹਿਲਾਂ ਮੇਰੇ ਹੱਥ ਵਿੱਚ ਹੈ। ਤੇ ਤੁਸੀਂ ਉਹ ਲੱਕੀ ਬੰਦੇ ਹੋ ਜਿਨ੍ਹਾਂ ਨੇ ਇਹਦੇ ਦਰਸ਼ਨ ਕਰ ਲਏ ਆ। ਤੇ ਹੁਣ ਕੱਲੇ ਦਰਸ਼ਨ ਨਹੀਂ ਕਰਨੇ ਆਪਾਂ, ਪੰਜਾਬ ਨੂੰ ਜੇ ਆਪਾਂ ਘਰ ਘਰ ਲੈ ਕੇ ਜਾਣਾ ਹੈ, ਪੰਜਾਬੀ ਨਿਊਜ਼, ਸੰਗੀਤ, ਸਾਹਿਤ, ਕਲਚਰ ਤੇ ਪੰਜਾਬ ਦੇ ਮੁੱਦੇ। ਤੇ ਅਸੀਂ ਜਿਵੇਂ ਪੰਜਾਬ ਦੇ ਵਿੱਚ ਅਜੀਤ ਅਖਬਾਰ ਹੁੰਦਾ ਸੀਗਾ, ਪੰਜਾਬ ਦੀ ਆਵਾਜ਼ ਹੁੰਦਾ ਸੀ, ਤੇ ਪੰਜ ਦਰਿਆ ਜਿਹੜਾ, ਇਹ ਪੰਜਾਂ ਦਰਿਆਵਾਂ ਦੀ ਆਵਾਜ਼ ਹੈ। ਗਲ ਕੱਲੇ ਸਾਡੇ ਪੰਜਾਬ ਦੀ ਨਹੀਂ ਹੈ, ਗੱਲ ਜਿਹੜਾ ਲਹਿੰਦਾ ਤੇ ਚੜ੍ਹਦਾ ਦੋਨਾਂ ਪੰਜਾਬਾਂ ਦੀ ਗੱਲ ਹੁੰਦੀ ਹੈ, ਇਨਸਾਨੀਅਤ ਦੀ ਗੱਲ ਹੁੰਦੀ ਹੈ। ਤੇ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਮੁਬਾਰਕਬਾਦ ਦੇਣੀ ਚਾਹੂੰਗਾ ਮਨਦੀਪ ਵੀਰ ਨੂੰ, ਕਿਉਂਕਿ UK ਦੇ ਵਿੱਚ ਬੰਦਾ ਆਪਣੇ ਪਰਿਵਾਰ ਨੂੰ ਹੀ ਸੈਟਲ ਨਹੀਂ ਕਰ ਸਕਦਾ, ਪਰਿਵਾਰ ਨੂੰ ਹੀ ਟਾਈਮ ਨਹੀਂ ਦੇ ਸਕਦਾ। ਹਰ ਬੰਦੇ ਦੀ ਸੇਮ ਹੀ ਸਥਿਤੀ ਹੈ। ਪਰ ਬਲਿਹਾਰੇ ਜਾਈਏ ਇਸ ਵੀਰ ਦੇ ਵੀ, ਜਿਹੜੇ ਆਪਣੇ ਪਰਿਵਾਰ ਨੂੰ ਵੀ ਟਾਈਮ ਦਿੰਦੇ ਆ, ਜੌਬ ਵੀ ਕਰਦੇ ਆ, ਬੱਚਿਆਂ ਨੂੰ ਵੀ ਟਾਈਮ ਦਿੰਦੇ ਆ, ਸੰਗੀਤ ਨੂੰ ਵੀ ਟਾਈਮ ਦਿੰਦੇ ਆ, ਪੂਰੇ ਪੰਜਾਬ ਨੂੰ ਟਾਈਮ ਦਿੰਦੇ ਆ। ਤੇ ਉਹਨਾਂ ਦੀ ਇਹ ਦੇਖੋ ਤੁਸੀਂ ਕਿੱਡੀ ਵੱਡੀ ਕੋਸ਼ਿਸ਼ ਹੈ, ਪੰਜ ਦਰਿਆ ਅਖਬਾਰ ਸਾਡੇ ਹੱਥਾਂ ਦੇ ਵਿੱਚ ਹੈ। ਇਹ ਅਖਬਾਰ ਇੰਗਲੈਂਡ ਦੇ ਹਰ ਗੁਰੂ ਘਰ ਦੇ ਵਿੱਚ ਜਾਂ ਜਿੰਨੀਆਂ ਵੀ ਮਤਲਬ ਲੀਡਜ਼ ਜਿਹੜੇ ਮਤਲਬ ਸ਼ਾਪਸ ਹੈਗੀਆਂ, ਉਹਨਾਂ 'ਚ ਪਿਆ ਹੈ। ਤੁਸੀਂ ਇਹਨੂੰ ਖਰੀਦਣਾ ਹੈ, ਸਪੋਰਟ ਕਰਨੀ ਹੈ, ਤੁਸੀਂ ਹੋਰ ਕੁਝ ਨਹੀਂ ਕਰ ਸਕਦੇ। ਪੌਂਡ 2 ਪੌਂਡ ਕੋਈ ਵੱਡੀ ਚੀਜ਼ ਨਹੀਂ ਹੁੰਦੀ। ਇਸ ਤੁਹਾਡੀ ਦਰਿਆ ਦਿਲੀ ਦੇ ਨਾਲ, ਤੁਹਾਡੀ ਮਿਹਨਤ ਦੇ ਨਾਲ ਇਹ ਅਖਬਾਰ ਕੱਲ੍ਹ ਨੂੰ ਕੈਨੇਡਾ, ਅਮਰੀਕਾ ਦੇ ਵਿੱਚ ਵੀ ਅਸੀਂ ਚਾਹੁੰਦੇ ਪਹੁੰਚੇ। ਸੋ ਮੈਂ ਬਹੁਤ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ ਕਿ ਜਿਹੜਾ ਇਸ ਅਖਬਾਰ ਦਾ ਮੈਂ ਅੰਗ ਵੀ ਹੈਗਾ, ਪਾਤਰ ਵੀ ਹਾਂ, ਔਰ ਮੈਂ ਕੋਸ਼ਿਸ਼ ਵੀ ਕਰਦਾ ਹੁੰਦਾ, ਕਦੇ ਕਦੇ ਮੈਂ ਇਹ 'ਚ ਲੇਖ ਵੀ ਲਿਖਦਾ ਹੁੰਦਾ। ਸੋ ਤੁਸੀਂ ਸਾਰਿਆਂ ਨੇ ਸਪੋਰਟ ਕਰਨੀ ਹੈ ਇਸ ਅਖਬਾਰ ਨੂੰ, ਤਾਂ ਕਿ ਇਹ ਅਖਬਾਰ ਹੋਰ ਵੀ ਬਹੁਤ ਜ਼ਿਆਦਾ ਬੁਲੰਦੀਆਂ ਤੇ ਪਹੁੰਚੇ। ਤੇ ਪੰਜ ਦਰਿਆ ਦੀ ਸਾਰੀ ਮੈਨੇਜਮੈਂਟ, ਸਾਰੀ ਟੀਮ ਜਿਹੜੀ ਬੈਕ ਤੇ ਵੀ ਕੰਮ ਕਰਦੀ ਹੈ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਮਨਦੀਪ ਖੁਰਮੀ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਖਿੱਚ ਦੋ ਕੰਮ ਪੰਜਾਬੀਓ, ਪੰਜਾਬੀ ਜਿਹੜੇ ਪਾਸੇ ਪੈ ਜਾਂਦੇ ਆ, ਬੱਲੇ ਬੱਲੇ ਕਰਾ ਦਿੰਦੇ ਆ। ਮੇਰੀ ਇੱਕੋ ਹੀ ਤਮੰਨਾ ਵੀ ਪੰਜ ਦਰਿਆ ਜਿਹੜਾ ਨਾ, ਇਹ ਬਸ ਪੂਰੀ ਦੁਨੀਆ ਤੱਕ ਪਹੁੰਚਣਾ ਚਾਹੀਦਾ। Thank you very much, support ਕਰੋ ਜੀ ਤੁਸੀਂ।